ਅਗਲੀ ਖਬਰ ਵੈਦਰ ਦੇ ਨਾਲ ਰਿਲੇਟਡ ਆ। ਪਿਛਲੇ ਵੀਕਐਂਡ ਦੇ ਦੌਰਾਨ ਅ, ਬਹੁਤ ਹੀ ਖਤਰਨਾਕ ਟੋਰਨੇਡੋਜ਼ ਆਏ ਹੈਗੇ ਆ, ਅ, ਜਿਹਦੇ ਨਾਲ ਕੁਝ ਸਟੇਟਾਂ ਦੇ ਵਿੱਚ ਬਿਆਲੀ ਲੋਕਾਂ ਦੀ, ਹੁਣ ਪਹਿਲਾਂ ਛੱਤੀ ਸੀ, ਹੁਣ ਅਪਡੇਟ ਕਰ ਦਿੱਤੀ ਗਈ ਹੈ ਵੀ ਬਿਆਲੀ ਲੋਕਾਂ ਦੀ ਮੌਤ ਹੋਈ ਹੈਗੀ ਆ। ਛਪੰਜਾ ਟੋਰਨੇਡੋਜ਼ ਦਸ ਸਟੇਟਾਂ ਦੇ ਵਿੱਚ ਆਏ, ਜਿਹਦੇ ਵਿੱਚ E F three ਤੇ E F four tornadoes ਇਹ ਨੈਸ਼ਨਲ ਵੈਦਰ ਸਰਵਿਸ ਵੱਲੋਂ ਅ, ਦੱਸੇ ਗਏ ਹੈਗੇ ਆ। ਮਜ਼ੂਰੀ, ਮਿਸਿਸਿਪੀ, ਅਰਕਨਸਾ, ਅਲਬਾਮਾ ਤੇ ਨਾਰਥ ਕੈਰੋਲੀਨਾ, ਇਹਨਾਂ ਸਾਰਿਆਂ ਦੇ ਵਿੱਚ ਮੌਤਾਂ ਹੋਈਆਂ ਆ। ਡਸਟ ਸਟਾਰਮ ਦੇ ਨਾਲ ਟੈਕਸਸ ਤੇ ਕੈਂਸਸ ਦੇ ਵਿੱਚ ਅ, ਮੌਤਾਂ ਹੋਈਆਂ ਹੈਗੀਆਂ। ਅ, ਓਕਲਾਹੋਮਾ ਦੇ ਵਿੱਚ ਵੀ ਮੌ- ਮੌਤਾਂ ਹੋਈਆਂ ਹੈਗੀਆਂ ਤੇ ਜੋ ਡੈਮੇਜ ਆ ਬਿਲੀਅਨਸ ਆਫ ਡਾਲਰ ਦਾ ਇਹ ਹੋਇਆ ਹੈਗਾ। ਬਹੁਤ ਜ਼ਿਆਦਾ ਜਿਹੜਾ ਡੈਮੇਜ ਆ ਅ, ਇਹਨਾਂ ਟੋਰਨੇਡੋਜ਼ ਦੇ ਨਾਲ ਹੋਇਆ ਹੈਗਾ। ਸੋ ਬਿਆਲੀ ਲੋਕਾਂ ਦੀ ਮੌਤ ਬਹੁਤ ਵੱਡਾ ਨੰਬਰ ਹੈਗਾ। ਐਨ ਓ ਏ ਏ ਜੋ ਸਟਾਰਮ ਪ੍ਰੈਡਿਕਸ਼ਨ ਸੈਂਟਰ ਹੈਗਾ, ਉਹਨਾਂ ਨੇ ਕਿਹਾ ਵੀ ਇੱਕ ਹਜ਼ਾਰ ਦੇ ਕਰੀਬ ਸਟਾਰਮ ਰਿਪੋਰਟ ਕੀਤੇ ਗਏ ਹੈਗੇ ਆ ਅ, ਇਸ ਦੋ ਦਿਨਾਂ ਦੇ ਦੌਰਾਨ। ਅ, ਛਪੰਜਾ ਟੋਰਨੇਡੋਜ਼ ਦਸ ਸਟੇਟਾਂ ਦੇ ਵਿੱਚ ਜੋ ਆਏ ਆ, ਅ, ਉਹਦੇ ਨਾਲ ਜਿਹੜਾ ਡੈਮੇਜ ਆ, ਜੇ ਤੁਸੀਂ ਵੀਡੀਓਜ਼ ਦੇਖੋ, ਬਹੁਤ ਹੀ ਜ਼ਿਆਦਾ ਅ, ਲੋਕਾਂ ਦਾ ਹੋਇਆ। ਲੋਕਾਂ ਦੇ ਘਰ ਜਿਹੜੇ ਆ ਉੱਡ ਗਏ ਹੈਗੇ ਆ, ਕਾਰਾਂ ਉੱਡ ਗਈਆਂ, ਸਾਰਾ ਕੁਝ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਅ, ਇਹ ਕਿਹਾ ਆ ਵੀ ਉਹ ਇਸ ਸਿਚੁਏਸ਼ਨ ਨੂੰ ਮੋਨੀਟਰ ਕਰ ਰਹੇ ਆ ਤੇ ਜਿਹੜੇ ਲੋਕਾਂ ਦੀ ਮੌਤ ਹੋਈ ਆ, ਸਾਡੀ ਉਹਨਾਂ ਦੇ ਨਾਲ ਸਿੰਪਥੀ ਹੈਗੀ ਆ ਅ, ਤੇ ਅਸੀਂ ਇਮੀਡੀਏਟਲੀ ਹੈਲਪ ਕਰਨ ਜਾ ਰਹੇ ਹੈਗੇ ਆ। ਨੈਸ਼ਨਲ ਗਾਰਡ ਅਰਕਨਸਾਸ ਤੇ ਅ, ਹੋਰ ਅ, ਸਟੇਟਾਂ ਦੇ ਵਿੱਚ ਡਿਪਲੋਏ ਕਰ ਦਿੱਤੇ ਗਏ ਹੈਗੇ ਆ।
ਜੀ ਬਿਲਕੁਲ ਹਰਜੋਤ ਸਿੰਘ ਜੀ, ਨੈਸ਼ਨਲ ਓਸ਼ੀਅਨਿਕ ਐਟਮੋਸਫੇਰਿਕ ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹਨਾਂ ਦੇ ਵਿੱਚ ਰੀਸੈਂਟਲੀ ਲੇ ਆਫ ਵੀ ਕੀਤੇ ਗਏ ਆ। ਇਹ ਉਹੀ ਏਜੰਸੀ ਆ ਜਿਹੜੀ ਇਹਨਾਂ ਵੈਦਰ ਪੈਟਰਨਸ ਦੇ ਬਾਰੇ ਆ ਜਿਹੜੀ ਉਹ ਦੱਸਦੀ ਆ। ਸੋ ਡਿਜ਼ਾਸਟਰ ਤੇ ਡਿਜ਼ਾਸਟਰ ਵੈਦਰ ਨੂੰ ਜਿਹੜਾ ਉਹ ਲੈ ਕੇ ਬਹੁਤ ਜ਼ਿਆਦਾ ਹੋ ਰਹੇ ਆ। ਇਹ ਅਮਰੀਕਾ ਕਦੋਂ ਤੱਕ ਜਿਹੜਾ ਉਹ ਝੱਲਦਾ ਰਹਿ ਸਕੇਗਾ? ਇਹ ਬੜਾ ਔਖਾ ਕੰਮ ਆ। ਇਨਫਰਾਸਟ੍ਰਕਚਰ ਹਰ ਵਾਰੀ ਜਿਹੜਾ ਉਹ ਤੁੜਵਾ ਕੇ ਜਾਂ ਟੁੱਟ ਕੇ ਉਹਨੂੰ ਦੁਬਾਰਾ ਮੁੜ ਕੇ ਖੜਾ ਕਰਨਾ, ਇਹ ਬਹੁਤ ਜ਼ਿਆਦਾ ਮਹਿੰਗਾ ਜਿਹੜਾ ਸੌਦਾ ਨਾਲ ਦੇ ਨਾਲ ਪੈਂਦਾ। ਜਿਹੜੇ ਲੋਕਾਂ ਦੀਆਂ ਜਾਨਾਂ ਗਈਆਂ, ਉਹ ਤਾਂ ਬੇਸ਼ਕੀਮਤੀ ਆ, ਉਹਨਾਂ ਦੀ ਤੇ ਕੋਈ ਮੁੱਲ ਹੀ ਜਿਹੜਾ ਉਹ ਨਹੀਂ ਹੈਗਾ। ਸੋ ਇਹ ਇਹ ਸਿਚੁਏਸ਼ਨ ਖਾਸੀ ਜਿਹੜੀ ਆ ਮਾੜੀ ਜਿਹੜੀ ਉਹ ਬਣ ਰਹੀ ਆ। ਸੋ ਖਾਸ ਕਰਕੇ ਜਿਹੜਾ ਇਹ ਰਸਟ ਬੈਲਟ, ਮਿਡ ਵੈਸਟ ਦੇ ਵਿੱਚ, ਥੋੜਾ ਸਾਊਥ ਵਾਲੇ ਇਲਾਕੇ ਦੇ ਵਿੱਚ ਵੀ ਆਪਾਂ ਨੂੰ ਇਹ ਸਾਰੀਆਂ ਜਿਹੜੀਆਂ ਸਿਚੁਏਸ਼ਨਸ ਆ ਇਸ ਟਾਈਮ ਮਿਲ ਰਹੀਆਂ। ਸੋ ਡੇਂਜਰ ਲੈਵਲ ਕਹਿੰਦੇ ਵੀ ਰਿਸਕ ਦੇ ਰਿਸਕ ਦਾ ਜਿਹੜਾ ਤਿੰਨ ਲੈਵਲ ਹੁੰਦਾ ਹੈ ਮੈਕਸਿਮਮ, ਉਸ ਦੇ ਉੱਤੇ ਇਹਨਾਂ ਨੇ ਕਰ ਦਿੱਤਾ ਸੀਗਾ। ਵੀਕਐਂਡ ਦੇ ਉੱਤੇ ਜਦੋਂ ਤੇਰਾਂ ਚੌਦਾਂ ਮਾਰਚ ਦੇ ਵੀ ਜਿਹੜੇ ਦਿਨ ਸੀਗੇ ਹਰਜੋਤ ਸਿੰਘ ਜੀ, ਉਹ ਵੀਕਐਂਡ ਤੋਂ ਪਹਿਲਾਂ ਵੀ ਬਹੁਤ ਤੇਜ਼ ਹਵਾਵਾਂ ਦੇ ਨਾਲ ਆਪਾਂ ਦੇਖਿਆ ਵੀ ਚਾਲੀ ਦੇ ਉੱਤੇ ਕਿੰਨੇ ਐਕਸੀਡੈਂਟ ਜਿਹੜੇ ਆ ਉਹ ਹੋਏ ਸੀਗੇ। ਵਿੱਚ ਹੀ ਜਿਹੜੇ ਸਨੋ ਸਟਾਰਮ, ਵਿੱਚ ਹੀ ਜਿਹੜੇ ਆ tornado, ਫਲੱਡਿੰਗ, ਇਹ ਸਾਰਾ ਕੁਝ ਜਿਹੜਾ ਇਸ ਦੇ ਵਿੱਚ ਆਇਆ। ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਜਿਹੜੇ ਉਮਰ ਦੇ ਜਿਹੜੇ ਲੋਕ ਆ, ਉਹ ਇਸ ਦੇ ਵਿੱਚ ਮਰਨ ਵਾਲਿਆਂ ਦੇ ਵਿੱਚ ਇਹਨਾਂ ਦੀ ਸੰਖਿਆ ਜਿਹੜੀ ਆ ਉਹ ਆ ਰਹੀ ਆ। ਅਮਰੀਕਾ 'ਚ, ਹਰਜੋਤ ਸਿੰਘ ਜੀ, ਡਿਜ਼ਾਸਟਰ ਆਉਂਦੇ ਰਹੇ ਆ, ਇਹ ਕੋਈ ਇਹ ਨਹੀਂ ਆ ਵੀ ਕੋਈ ਕੋਈ ਨਵੇਕਲੀ ਜਿਹੜੀ ਚੀਜ਼ ਆ ਵੀ ਡਿਜ਼ਾਸਟਰ ਆਉਣੇ ਆ, ਪਰ ਜਿਸ ਰਫ਼ਤਾਰ ਦੇ ਨਾਲ ਹਰ ਸਾਲ ਡਿਜ਼ਾਸਟਰਸ ਦਾ ਨੰਬਰ ਵੱਧ ਰਿਹਾ ਆ ਤੇ ਜਿਸ ਰਫ਼ਤਾਰ ਦੇ ਨਾਲ ਇਹਨਾਂ ਡਿਜ਼ਾਸਟਰ ਦੇ ਵਿੱਚ ਮਰਨ ਵਾਲਿਆਂ ਦੀ ਸੰਖਿਆ ਜਿਹੜੀ ਉਹ ਵੱਧ ਰਹੀ ਆ, ਇਹ ਲੱਗਦਾ ਨਹੀਂ ਵੀ ਕਦੀ ਕਿਤੇ ਆਪਾਂ ਜਿਹੜੇ ਆਪਾਂ ਇੱਕ ਡਿਵੈਲਪਡ ਨੇਸ਼ਨ ਵਾਲੀ ਜਿਹੜੀ ਚਰਚਾ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਇਹ ਇਹ ਖਬਰਾਂ ਜਿਹੜੀਆਂ ਇਦਾਂ ਦੀਆਂ ਬਾਕੀ ਮੁਲਕਾਂ ਤੋਂ ਆਪਾਂ ਜ਼ਰੂਰ ਸੁਣਦੇ ਸੀਗੇ, ਪਰ ਕੁਦਰਤ ਅੱਗੇ ਜ਼ੋਰ ਜਿਹੜਾ ਉਹ ਕਿਸੇ ਦਾ ਨਹੀਂ ਚੱਲਦਾ। ਕੁਦਰਤ ਦੇ ਨਾਲ ਖਿਲਵਾੜ ਵੀ ਬਹੁਤ ਹੋਇਆ ਆ ਤੇ ਉਹਦਾ ਖਾਮਿਆਜ਼ਾ ਇਵੈਂਚੁਅਲੀ ਆਪਾਂ ਸਾਰਿਆਂ ਨੂੰ ਭੁਗਤਣਾ ਪੈ ਰਿਹਾ ਹੈ।
ਅਰਕਨਸਾ ਸਟੇਟ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋਈ ਆ ਤੇ ਉਨੱਤੀ ਜਣੇ ਬੁਰੀ ਤਰ੍ਹਾਂ ਫੱਟੜ ਹੋਏ ਆ, Arkansas Division of Emergency Management ਨੇ ਦੱਸਿਆ ਆ। ਅਰਕਨਸਾ ਦੀ ਗਵਰਨਰ ਸਾਰਾ ਹਕਬੀ ਸੈਂਡਰਸ ਨੇ ਇਹ ਕਿਹਾ ਵੀ ਮੈਂ ਗਰਾਊਂਡ ਦੇ ਉੱਤੇ ਆ, ਇਹ ਬਹੁਤ ਚੰਗੀ ਗੱਲ ਆ ਵੀ ਲੋਕ ਇੱਕ ਦੂਜੇ ਦੀ ਹੈਲਪ ਕਰ ਰਹੇ ਹੈਗੇ ਆ, ਕਿਉਂਕਿ ਇੰਨੀ ਜਲਦੀ ਐਮਰਜੈਂਸੀ ਜਾਂ ਗਾਰਡਸ ਦਾ ਪਹੁੰਚਣਾ ਵੀ ਕਾਫੀ ਹਾਰਡ ਹੁੰਦਾ ਹੈਗਾ ਆ। ਇਸ ਤੋਂ ਬਿਨਾਂ ਕੈਂਸਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਕਈ ਹਾਈਵੇਜ਼ ਆ, ਪੂਰੇ ਦੇ ਪੂਰੇ ਟਰੱਕ, ਕਾਰਾਂ ਉੱਥੇ ਉਲਟੀਆਂ ਪਈਆਂ ਹੈਗੀਆਂ, ਸੋ ਉੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਜੇ ਕੋਈ ਆਪਣੇ ਭੈਣ ਭਰਾ ਦਾ ਹੋਇਆ ਹੋਇਆ ਜਾਂ ਕਿਸੇ ਨੇ ਇਸ ਨੂੰ ਜਿਹੜਾ ਉੱਥੇ ਉਸ ਏਰੀਏ 'ਚ ਜਾਣਕਾਰੀ ਦੇਣੀ ਹੋਵੇ, ਜ਼ਰੂਰ ਤੁਸੀਂ ਚਾਰ ਜ਼ੀਰੋ ਅੱਠ ਦੋ ਦੋ ਸੱਤ ਦੋ ਪੰਜ ਸੌ ਤੇ ਕਾਲ ਕਰਕੇ ਦੱਸ ਦਿਓ।
ਜਾਣਕਾਰੀ ਦੇਣੀ ਹੋਵੇ,
ਸੋ ਡੈਡਲੀ ਡਸਟ ਸਟਾਰਮ ਜਿਹੜਾ ਆ ਉਹ ਪਲੇਨਸ ਵਾਲੇ ਏਰੀਏ ਤੇ ਟੈਕਸਸ ਦੇ ਹਾਈਵੇ ਦੇ ਉੱਤੇ ਵੀ ਆਇਆ ਹੈਗਾ ਤੇ ਉੱਥੇ ਟਰੱਕ ਪੂਰੀ ਤਰ੍ਹਾਂ ਉਲਟੇ ਪਏ ਹੈਗੇ। ਕੋਲੋਰਾਡੋ ਦੇ ਵਿੱਚ ਵੀ, ਕੈਂਸਸ ਦੇ ਵਿੱਚ ਵੀ ਜਿਹੜਾ ਹਾਈਵੇ ਸੱਤਰ ਆ ਉੱਥੇ ਆਇਆ। ਟਰੂਪਰਸ ਇਹ ਕਹਿੰਦੇ ਵੀ ਇਕਹੱਤਰ ਦੇ ਕਰੀਬ ਜੋ ਵਹੀਕਲ ਸੀ, ਜਿਨ੍ਹਾਂ 'ਚ ਟਰੱਕ ਵੀ ਸੀ, ਐਕਸੀਡੈਂਟ ਕਾਰਾਂ ਵੀ ਸੀ, ਉਹ ਐਕਸੀਡੈਂਟ 'ਚ ਇਨਵੋਲਵ ਹੋਈਆਂ, ਜਿਹਦੇ ਨਾਲ ਅੱਠ ਜਣਿਆਂ ਦੀ ਮੌਤ ਹੋਈ ਹੈਗੀ ਆ। ਚਾਰ ਲੋਕ ਵੱਖ-ਵੱਖ ਐਕਸੀਡੈਂਟ 'ਚ ਓਕਲਾਹੋਮਾ ਤੇ ਟੈਕਸਸ ਦੇ ਵਿੱਚ ਉਹਨਾਂ ਦੀ ਮੌਤ ਹੋਈ ਆ। ਕਹਿੰਦੇ ਵੀ ਕਈ ਏਰੀਏ 'ਚ ਇੱਕ ਸੌ ਸੱਤਰ ਮੀਲ ਪਰ ਆਵਰ ਦੇ ਹਿਸਾਬ ਨਾਲ ਹਵਾ ਤੇਜ਼ ਚੱਲ ਰਹੀ ਸੀ ਜਦੋਂ tornado ਆਏ ਆ, ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੀ ਕੁ ਤੇਜ਼ ਹੋਊਗੀ। ਬਲਿਜ਼ਰਡ ਕੰਡੀਸ਼ਨ ਪਲੇਨਸ ਵਾਲੇ ਏਰੀਏ 'ਚ ਆ। ਸੋ ਵੈਦਰ ਓਵਰਆਲ ਕਾਫੀ ਬੈਡ ਜਿਹੜਾ ਚੱਲ ਰਿਹਾ, ਖਾਸ ਕਰਕੇ Rockies, High Plains to the western Great Lakes area.
ਜੀ, ਸੋ ਇਹਨਾਂ ਗ੍ਰੇਟ ਪਲੇਨਸ ਦੇ ਵਿੱਚ ਇਹ ਜਿਹੜੀ ਸਥਿਤੀ ਹੈ ਇਸ ਟਾਈਮ ਇਹੀ ਜਿਹੜੀ ਉਹ ਬਣੀ ਪਈ ਆ। ਸੋ ਡਸਟ ਸਟਾਰਮ ਕਈ ਥਾਵਾਂ ਦੇ ਉੱਤੇ ਇੰਨਾ ਜ਼ਿਆਦਾ ਸੀਗਾ, ਜ਼ੀਰੋ ਵਿਜ਼ਿਬਿਲਟੀ ਜਿਹੜੀ ਉਹ ਬਣ ਗਈ ਸੀਗੀ, ਕੁਝ ਵੀ ਜਿਹੜਾ ਉਹ ਨਹੀਂ ਦਿਸ ਰਿਹਾ ਸੀ।